Oneindia Punjabi ਤੇ ਸਾਡੇ ਨਾਲ ਮਲਵਿੰਦਰ ਸਿੰਘ ਮਾਲੀ ਜੀ ਮੌਜੂਦ ਨੇ। ਮਾਲੀ ਸਾਹਿਬ, Oneindia Punjabi ਤੇ ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ, ਸਤਿ ਸ੍ਰੀ ਅਕਾਲ।
ਮਾਲੀ ਸਾਹਿਬ, ਜਿਹੜੀ ਮੀਟਿੰਗ ਹੋਣੀ ਸੀ ਕੈਬਨਿਟ ਦੀ ਉਹ ਹੋ ਹਟੀ ਹੈ ਜੀ। ਸੀਐਮ ਭਗਵੰਤ ਮਾਨ ਲਾਈਵ ਹੋ ਕੇ ਐਲਾਨ ਵੀ ਕਰ ਚੁੱਕੇ ਨੇ, ਪਰ ਉਹਦੇ ਵਿੱਚ ਸ਼ੁਰੂਆਤ ਮੈਂ ਕਰਨੀ ਚਾਹੁੰਦਾ ਉਸ ਤਜਵੀਜ਼ ਤੋਂ ਜਿਹੜੀ ਪਹਿਲਾਂ ਮਨੀਸ਼ ਸਿਸੋਦੀਆ ਜੀ ਨੇ ਐਲਾਨ ਕੀਤਾ, ਮੁੜ ਕੇ ਸੀਐਮ ਭਗਵੰਤ ਮਾਨ ਨੇ ਉਸ ਐਲਾਨ ਨੂੰ ਅੱਗੇ ਦਰਪੇਸ਼ ਕਰ ਦਿੱਤਾ। ਉਹ ਕਹਿੰਦੇ ਕਿ ਜਿਹਦੀ ਮਿੱਟੀ ਹੈ ਸੋਈ ਉਹਦਾ ਮਾਲਕ ਹੋਵੇਗਾ, ਉਹ ਭਾਵੇਂ ਵੇਚੋ ਭਾਵੇਂ ਰੱਖੋ। ਮੇਰਾ ਸਵਾਲ ਹੈ ਕਿ ਕੀ ਮਨੀਸ਼ ਸਿਸੋਦੀਆ ਇਹ ਅਖਤਿਆਰ ਰੱਖਦੇ ਸੀ ਕਿ ਉਹ ਇਹ ਐਡਾ ਵੱਡਾ ਐਲਾਨ ਇਕੱਲੇ ਹੀ ਕਰ ਦਿੰਦੇ?
ਨਹੀਂ, ਅਸਲ 'ਚ ਨਾ ਜੀ ਇਹਨਾਂ ਦਾ ਬਾਬਾ ਆਦਮ ਨਿਰਾਲਾ ਹੈ ਪਾਰਟੀ ਦਾ। ਦਿੱਲੀ ਵਾਲਿਆਂ ਦਾ ਸਿੱਧਾ ਦਖਲ ਦੇਣ ਲਈ, ਕੰਟਰੋਲ ਦੇਣ ਲਈ ਪਹਿਲਾਂ ਇਹਨਾਂ ਤੋਂ ਗਿਆਨ ਤਬਾਦਲਾ ਸਮਝੌਤਾ ਕਰਾਇਆ। ਫਿਰ ਤੁਸੀਂ ਦੇਖਿਆ ਵੀ ਸ਼ਰਾਬ ਦੀ ਨੀਤੀ ਬਣਾਈ, ਉਦੋਂ ਅਫਸਰ ਸੱਦੇ ਦਿੱਲੀ, ਜਾਂ ਇੱਥੇ ਇੱਕ ਹਿਸਾਬ ਨਾਲ ਉਦੋਂ ਤਾਂ ਮੁੱਖ ਮੰਤਰੀ ਦਾ ਸਲਾਹਕਾਰ ਲਾਏ ਦਿੱਤਾ ਸੀ ਉਹ ਰਾਜ ਸਭਾ ਮੈਂਬਰ ਆ ਜਿਹੜਾ
ਜੀ,
ਤੇ ਉਹ ਪਰ ਸਿਰੇ ਨਹੀਂ ਚੜ ਸਕਿਆ ਕਿਉਂਕਿ ਗਲਤ ਸੀ ਉਹ, ਚੈਲੰਜ ਹੋ ਗਿਆ ਰਿਟ ਦੇ ਤੌਰ ਤੇ ਰਾਘਵ ਚੱਢਾ ਹਾਂ, ਫੇਰ ਵੀ ਇਹਨਾਂ ਦਾ ਲਗਾਤਾਰ ਦਖਲ ਰਿਹਾ।
ਜੀ।
ਚਲੋ ਦੇਖੋ, ਇੱਕ ਹੁੰਦਾ ਪਾਰਟੀ ਦਾ ਇੰਚਾਰਜ, ਸਾਰੀਆਂ ਪਾਰਟੀਆਂ ਦੇ ਇੰਚਾਰਜ ਲੱਗਦੇ ਨੇ, ਉਹ ਦਿੱਲੀ ਤੋਂ ਹੋਣ, ਉਹ ਰਾਜਸਥਾਨ ਤੋਂ ਹੋਣ, ਪਰ ਕਿਉਂਕਿ ਇਹਨਾਂ ਕੋਲ ਇੱਕੋ ਦਿੱਲੀ ਆ, ਹੋਰ ਕੋਈ ਇਹਨਾਂ ਕੋਲ ਕੁਛ ਹੈ ਹੀ ਨਹੀਂ, ਇਸ ਕਰਕੇ ਇਹਨਾਂ ਨੇ ਦਿੱਲੀ ਤੋਂ ਇੰਚਾਰਜ ਲਾਉਣਾ ਹੁੰਦਾ, ਉਹਨੇ ਪਾਰਟੀ ਮਾਮਲੇ ਦੇਖਣੇ ਹੁੰਦੇ ਨੇ।
ਜੀ,
ਅਸਲ ਸਮੱਸਿਆ ਇਹ ਹੈ, ਇਹਨਾਂ ਕੋਲੇ ਪਾਰਟੀ ਹੈ ਹੀ ਨਹੀਂ ਤੁਸੀਂ ਦੱਸ ਦਿਓ ਪਾਰਟੀ ਦੀ ਸੂਬਾ ਕਮੇਟੀ ਕੌਣ ਆ?
ਜੀ।
ਤੁਸੀਂ ਦੱਸ ਦਿਓ ਪਾਰਟੀ ਦੀਆਂ ਜ਼ਿਲ੍ਹਾ ਕਮੇਟੀਆਂ ਕਿੱਥੇ ਨੇ? ਇਹੀ ਨੇ ਨਾ ਜੋ ਜੁਗਾੜਮੈਂਟ ਜਾਂਦਾ ਜੀ, ਇੰਨੇ ਹਲਕਾ ਇੰਚਾਰਜ ਲਾਤੇ ਜੀ, ਇੰਨਾ ਫਲਾਨਾ ਇੰਚਾਰਜ ਲਾਤੇ ਜੀ। ਪਾਰਟੀ ਦਾ ਸਟਰਕਚਰ ਇਹਨਾਂ ਕੋਲ ਹੈ ਨਹੀਂ, ਪਾਰਟੀ ਦੇ ਨਾਂ ਤੇ ਅਸਲ 'ਚ ਸਰਕਾਰ ਚਲਾ ਰਹੇ ਨੇ। ਇਸੇ ਕਰਕੇ ਮਤਲਬ ਹਰ ਇੱਕ ਸਰਕਾਰੀ ਮਾਮਲੇ 'ਚ ਇਹਨਾਂ ਦਾ ਪੂਰਾ ਦਖਲ ਆ। ਨੀਂਹ ਪੱਥਰਾਂ ਚੁਣਾਵਾਂ ਤੋਂ ਲੈ ਕੇ ਜਾਂ ਸਵਾਰੀਆਂ ਕਰਾਉਣ ਤੱਕ ਸਾਰਾ ਮਤਲਬ ਪੰਜਾਬ ਦੀਆਂ ਮਲਾਈਆਂ ਛੱਕ ਰਹੇ ਨੇ। ਕੱਲਾ ਪੰਜਾਬ 'ਚ ਨਹੀਂ, ਸਾਰੇ ਮੁਲਕ 'ਚ ਪਾਰਟੀ ਨੂੰ ਅੱਗੇ ਵਧਾਉਣ ਖਾਤਰ ਇਹ ਪੰਜਾਬ ਦਾ ਖਰਚਾ ਕਰਾ ਰਹੇ, ਚਾਹੇ ਉਹ ਇਸ਼ਤਿਹਾਰਾਂ ਦਾ ਹੋਵੇ ਚਾਹੇ ਹੈਲੀਕਾਪਟਰ ਦਾ ਹੋਵੇ। ਇਹ ਇਸ ਕਰਕੇ ਜਿਹੜਾ ਮਨੀਸ਼ ਸਿਸੋਦੀਆ ਪਹਿਲਾਂ ਐਲਾਨ ਕਰਦਾ, ਉਸ ਤੋਂ ਬਾਅਦ ਕੈਬਨਿਟ ਮੰਨ ਲੈਂਦੀ ਆ। ਹਾਂ, ਪਾਰਟੀ ਇਹ ਤਾਂ ਕਹਿ ਸਕਦੀ ਆ ਪਾਰਟੀ ਕਿ ਉਹਨੇ ਕਿਹੜੀ ਪਾਰਟੀ ਦੀ ਮੀਟਿੰਗ ਕੀਤੀ ਹੈ, ਜਿਵੇਂ ਮੈਨੂੰ ਇਹ ਦੱਸੋ। ਉਹ ਇਹ ਕਹਿ ਸਕਦਾ, ਜਿਵੇਂ ਦੇਖੋ ਚੰਨੀ ਜਦੋਂ ਬਣਿਆ ਉਦੋਂ ਵੀ ਉਹਨੇ ਕਿਹਾ ਸੀ ਵੀ ਸਰਕਾਰ ਪਾਰਟੀ ਦੇ ਅਧੀਨ ਆ, ਪਾਰਟੀ ਨੂੰ ਜਵਾਬਦੇਹ ਆ ਸਰਕਾਰ। ਉਸੂਲੀ ਤੌਰ ਤੇ ਠੀਕ ਆ ਉਹਦੀ ਗੱਲ, ਪਰ ਇਹਨਾਂ ਨੇ ਪਾਰਟੀ ਦੀ ਮੀਟਿੰਗ ਕਿੱਥੇ ਕੀਤੀ? ਹਾਂ, ਪਾਰਟੀ ਦੀ ਮੀਟਿੰਗ ਕਰਕੇ ਕਹਿ ਸਕਦੇ ਸੀ ਵੀ ਪਾਰਟੀ ਨੇ ਸਰਕਾਰ ਨੂੰ ਕੁਝ ਤਜਵੀਜ਼ਾਂ ਭੇਜੀਆਂ ਨੇ, ਪਾਰਟੀ ਚਾਹੁੰਦੀ ਆ ਵੀ ਸਰਕਾਰ ਇਹੋ ਜਿਹੇ ਫੈਸਲੇ ਲਵੇ, ਪਾਰਟੀ ਤਾਂ ਹੈ ਨਹੀਂ ਕਿਤੇ। ਸੋ ਇਸ ਕਰਕੇ ਉਸੇ ਗੱਲ ਤੇ ਮੋਹਰ ਲਾਉਣੀ ਮਤਲਬ ਮੈਨੂੰ ਲੱਗਦਾ ਸੰਵਿਧਾਨਕ ਤੌਰ ਤੇ ਦਰੁਸਤ ਨਹੀਂ ਹੋਇਆ।
ਮਾਲੀ ਸਾਹਿਬ, ਸਵਾਲ ਹੀ ਇੱਥੇ ਆ ਕੇ ਘੁੰਮ ਜਾਂਦਾ ਨਾ ਕਿ ਜਦੋਂ ਇੱਕ ਹਾਰਿਆ ਹੋਇਆ ਲੀਡਰ, ਅਸੀਂ ਤਾਂ ਸਿੱਧੀ ਗੱਲ ਕਰਦਾ ਕਿ ਦਿੱਲੀ ਦੇ ਵਿੱਚ ਜਦੋਂ ਇਲੈਕਸ਼ਨ ਹੋਈ ਮਨੀਸ਼ ਸਿਸੋਦੀਆ ਹਾਰ ਗਏ, arvind kejriwal ਵੀ ਹਾਰ ਗਏ, ਪਰ ਹੁਣ ਇੱਥੇ ਆ ਕੇ ਜਦੋਂ ਪੰਜਾਬ ਆ ਗਏ, ਹੁਣ ਇਲਜ਼ਾਮ ਲੱਗ ਰਿਹਾ ਕਿ ਭਾਈ ਪੰਜਾਬ ਦੀ ਸਿਆਸਤ ਉੱਤੇ ਓਵਰਟੇਕ ਕਰ ਰਹੇ ਆ, ਪੰਜਾਬ ਸਰਕਾਰ ਉੱਤੇ ਓਵਰਟੇਕ ਕਰ ਰਹੇ ਆ। ਤੁਸੀਂ ਮੰਨਦੇ ਹੋ ਕਿ ਓਵਰਟੇਕ ਹੋ ਰਿਹਾ ਜੀ?
ਹੋਇਆ ਹੋਇਆ, ਹੋ ਰਿਹਾ ਨਹੀਂ, ਮੁਕੰਮਲ ਓਵਰਟੇਕ ਹੋਇਆ ਹੋਇਆ। ਤੁਸੀਂ ਜਾ ਕੇ ਸਕੱਤਰੇਤ ਚ ਪੁੱਛੋ ਨਾ ਵੀ ਪਨ ਮੀਡੀਆ ਚ ਕਿੰਨੀ ਭਰਤੀ ਹੋਈ ਆ, ਉਹ ਚ ਕਿੰਨੇ ਕਿੱਥੋਂ ਦੇ ਨੇ, ਪੋਲਿਊਸ਼ਨ ਬੋਰਡ ਦਾ ਚੇਅਰਮੈਨ ਕੌਣ ਆ, ਜਿਹੜਾ ਉਹ ਜਿਹਨੇ ਉਹ ਬੀਬੀ ਕੁੱਟੀ ਸੀ ਰਾਜ ਸਭਾ ਮੈਂਬਰ, ਉਹਦਾ ਹਾਲੇ ਨਿਯੁਕਤੀ ਪੱਤਰ ਤਾਂ ਕਿਤੇ ਆਇਆ ਨਹੀਂ, ਪਰ ਕੰਟਰੋਲ ਤਾਂ ਉਹੀ ਕਰ ਰਿਹਾ ਨਾ ਜੀ ਸਾਰਿਆਂ ਨੂੰ। ਹਰ ਇੱਕ ਮੰਤਰੀ ਦੇ ਮੋਢੇ ਤੇ ਦੋ ਦੋ ਚਿੱਤਰਗੁਪਤ ਬਿਠਾਏ ਹੋਏ ਨੇ ਜਿਹੜੇ ਲਗਾਤਾਰ ਦੱਸਦੇ ਨੇ। ਹੁਣ ਤੁਹਾਡੇ ਸਾਹਮਣੇ ਆ ਪਠਾਨ ਮਾਜਰਾ, ਤੁਸੀਂ ਉਹਦੇ ਵਿਰੋਧੀ ਹੋ, ਹਮਾਇਤੀ ਹੋ, ਮੈਂ ਇਹਦਾ ਚੱਕਰ 'ਚ ਨਹੀਂ ਪੈਂਦਾ ਵੀ ਠੀਕ ਆ ਜਾਂ ਗਲਤ ਆ। ਉਹਨੇ ਕਹਿੰਦਾ ਕਿਸੇ ਮੰਤਰੀ ਤੋਂ ਪੁੱਛਿਓ ਵੀ ਤੂੰ ਚਪੜਾਸੀ ਦੀ ਬਦਲੀ ਕਰ ਸਕਦਾ? ਮੈਨੂੰ ਕਹਿੰਦਾ ਨਾਲ ਲਾਈਨ ਤੇ ਲੈ ਲਿਓ, ਤੇ ਮੈਂ ਕਹੂੰ ਵੀ ਮੈਂ ਤੈਨੂੰ ਕਿਹਾ ਸੀ ਵੀ ਆਹ ਬਦਲੀ ਕਰ, ਤੂੰ ਕਿਹਾ ਸੀ ਦਿੱਲੀ ਵਾਲਾ ਤੂੰ ਕਹਾ। ਅਸਲ ਦੇ ਵਿੱਚ ਇਹ ਜਿਹੜੇ ਲੋਕ ਆਏ ਨੇ ਨਾ ਜੀ, ਨਵੇਂ ਹੋਣਾ ਹੋਰ ਗੱਲ ਆ, ਇਹਨਾਂ ਦੀ ਕੋਈ ਆਮ ਘਰਾਂ ਦੇ ਵਿੱਚ ਵੀ ਬੰਦੇ ਸਿਆਸੀ ਹੁੰਦੇ ਨੇ, ਸਿਆਸੀ ਸਮਝ ਹੁੰਦੀ ਆ, ਸਿਆਸੀ ਸੋਝੀ ਹੁੰਦੀ ਆ, ਉਹ ਰਹੀ ਨਹੀਂ। ਆਮ ਘਰਾਂ ਦੇ ਮੁੰਡੇ ਆ ਗਏ ਮੰਨ ਲਓ, ਪਰ ਆਮ ਘਰਾਂ ਦੇ ਮੁੰਡਿਆਂ ਨੇ ਜਿੰਨੀਆਂ ਨਿਯੁਕਤੀਆਂ ਕੀਤੀਆਂ ਉਹ ਅਮੀਰਾਂ ਦੀਆਂ ਕੀਤੀਆਂ। ਲਵਲੀ ਯੂਨੀਵਰਸਿਟੀ ਵਾਲਾ ਲੈ ਲਓ, ਸੰਜੀਵ ਅਰੋੜਾ ਲੈ ਲਓ, ਭਾਜਪਾ ਤੋਂ ਲਿਆਂਦੇ ਨੇ ਜਿਹੜੇ ਉਹ ਲੈ ਲਓ, ਬਾਕੀ ਬਾਹਰਲੇ ਤੁਸੀਂ ਲੈ ਲਓ। ਮਤਲਬ ਜਿਹਦੀ ਨਿਯੁਕਤੀ ਕਰਦੇ ਨੇ, ਜਿਹਨੂੰ ਟਿਕਟ ਦਿੰਦੇ ਨੇ, ਉਹ ਵੱਡੇ ਘਰਾਂ ਦੇ ਬੱਚੇ ਨੇ
ਜੀ।
ਸੋ ਇਹ ਜਿਹਾ ਇਹਨਾਂ ਦਾ ਹਾਲ ਬਣਿਆ ਹੋਇਆ, ਮੁਕੰਮਲ ਟੇਕ ਓਵਰ ਕੀਤਾ ਹੋਇਆ ਇਹਨਾਂ ਨੇ। ਪਰ ਦੇਖੋ, ਜਿੰਨਾ ਮਰਜ਼ੀ ਹੋਵੇ, ਬਾਹਰਲਾ ਬੰਦਾ ਓਨਾ ਅਸਰਦਾਰ ਤਰੀਕੇ ਨਾਲ ਨਹੀਂ ਚਲਾ ਸਕਦਾ, ਕਿਉਂਕਿ ਇਹਨਾਂ ਨੇ ਕਬਜ਼ਾ ਕੀਤਾ ਧਾੜਵੀਆਂ ਵਾਂਗੂ
ਜੀ।
ਸਾਹਿਬ ਸਿੰਘ ਦੀ ਫਿਤਰਤ ਹੁੰਦੀ ਆ, ਜਿਹੜਾ ਇਲਾਕਾ ਉਹਨਾਂ ਦੇ ਅਧੀਨ ਆ ਜੇ ਨਾ, ਉਸ ਇਲਾਕੇ ਨੂੰ ਜਲੀਲ ਕਰਨਾ, ਉਹਦੀ ਅਣਖ ਮਾਰਨੀ, ਔਰਤਾਂ ਦੀ ਬੇਇੱਜ਼ਤੀ ਕਰਨੀ, ਤੇ ਨਾਲ ਇਹ ਸਾਬਤ ਕਰਦਾ ਵੀ ਤੁਸੀਂ ਬੁੱਧੂ ਹੋ, ਤੁਹਾਨੂੰ ਆਨੇ ਦੀ ਅਕਲ ਨਹੀਂ। ਇਹੀ ਕੰਮ ਇਹ ਕਰ ਰਹੇ ਨੇ ਸਾਰੇ ਮਿਲ ਕੇ, ਤੇ ਇਹ ਆਪਣੇ ਆਪ ਪ੍ਰਵਾਨ ਕਰੀ ਬੈਠੇ ਨੇ। ਜਿਹਦੇ ਚ ਮਾੜਾ ਮੋਟਾ ਕੋਈ ਕਾਣਾ, ਤੁਸੀਂ ਦੇਖੋ ਮਾੜਾ ਜਿਹਾ ਮਲਵਿੰਦਰ ਕੰਗ ਬੋਲਿਆ ਸੀ ਲੈਂਡ ਪੂਲਿੰਗ ਪਾਲਿਸੀ ਬਾਰੇ ਮੁੜ ਵਿਚਾਰਨਾ ਚਾਹੀਦਾ, ਕਿਵੇਂ ਨਾਲ ਦੀ ਨਾਲ ਸਿਸੋਦੀਆ ਉਹਦੇ ਕੋਲੇ ਫੋਟੋਆਂ ਖਿਚਾਉਣ ਦਾ ਜੇ ਕੋਈ ਕਾ ਧਮਕਾ।
ਮਾੜਾ ਜਿਹਾ ਨਿੱਜਰ ਨੇ ਕਿਹਾ ਸੀ ਵੀ ਜਿਹੜਾ ਜੰਗੇ ਆਜ਼ਾਦੀ ਵਾਲੀ ਗੱਲ ਆ, ਉਹ ਜ਼ਰੂਰੀ ਨਹੀਂ ਕਰਪਸ਼ਨ ਕੀਤੀ ਹੋਵੇ ਬਰਜਿੰਦਰ ਹਮਦਰਦ ਨੇ। ਦੂਜੇ ਦਿਨ ਅਸਤੀਫਾ। ਕੰਵਰ ਵਿਜੇ ਪ੍ਰਤਾਪ ਨਾਲ ਕੀ ਕੀਤਾ, ਜਿਹਨੂੰ ਪੋਸਟਰ ਬੋਏ ਬਣਾਇਆ ਸੀ। ਤੇ ਆਪਦੇ ਬੰਦਿਆਂ ਜਿਹੜੇ ਇਹਨਾਂ ਦੇ ਲੀਡਰ ਰਹੇ ਨੇ, ਜਿਹੜੇ ਉਹਨਾਂ ਤੇ ਉਦੋਂ ਕੇਸ ਬਣੇ ਸੀ, ਉਹਨਾਂ ਦਾ ਵਿਰੋਧ ਕਰਦੇ ਕਰਦੇ ਆਪ ਉਸੇ ਕੇਸਾਂ ਦੇ ਵਿੱਚ ਉਹਨਾਂ ਨੂੰ ਅੜਕ ਗਿਆ। ਉਹ ਇਹ ਤਾਂ ਆਪਾਂ ਤਾਂ ਪੰਜਾਬੀ ਇਹ ਕਹਿੰਦੇ ਹੁੰਦੇ ਆ ਵੀ ਕੋਈ ਨਹੀਂ ਆਪਦਾ ਮਾਰੂ ਛਾਵੇਂ ਸਿੱਟੂ। ਇਹ ਕਿਉਂਕਿ ਧਾੜਵੀ ਨੇ, ਇਹ ਛਾਵੇਂ ਨਹੀਂ ਸਿੱਟਦੇ, ਇਹ ਸਿਆਸੀ ਤੌਰ ਤੇ ਖਤਮ ਕਰਦੇ ਨੇ, ਆਊਟ ਕਰਦੇ ਨੇ ਖੇਡ ਚੋਂ।
ਅੱਛਾ ਮਾਲੀ ਸਾਹਿਬ, ਇੱਕ ਗੱਲ ਇਹ ਵੀ ਦੱਸਿਓ, ਕਿਉਂਕਿ ਬੜੇ ਦਿਨਾਂ ਦੀ ਚਰਚਾ ਚੱਲ ਰਹੀ ਸੀ, ਖੈਰ ਹੁਣ ਤਾਂ ਬਹੁਤ ਕੁਝ ਉੱਤੇ ਅਪਡੇਟ ਵੀ ਆ ਗਿਆ, ਪਰ ਮੈਂ ਜਾਣਨਾ ਚਾਹੁੰਦਾ, ਤੁਸੀਂ ਸਮਝਦੇ ਹੋ ਕਿ ਕੋਈ ਗੱਲ ਵਿਗੜੀ ਹੈ ਸੀਐਮ ਭਗਵੰਤ ਮਾਨ ਵਿੱਚ ਤੇ ਦਿੱਲੀ ਦੀ ਲੀਡਰਸ਼ਿਪ ਦੇ ਵਿੱਚ ਕੋਈ ਖਿੱਚਤਾਣ ਬਣੀ ਹੈ? ਜਦੋਂ ਦੇ ਮੁੱਖ ਮੰਤਰੀ ਭਗਵੰਤ ਮਾਨ ਬਿਮਾਰ ਹੋ ਕੇ ਹਸਪਤਾਲ ਗਏ ਨੇ, ਉਦੋਂ ਦੀ ਇਹ ਗੱਲਾਂ ਬਹੁਤ ਚੱਲ ਪਈਆਂ।
ਦੇਖੋ ਜੀ, ਇਹਨਾਂ ਬਾਰੇ ਨਾ ਮੈਂ ਜਿਵੇਂ ਇੱਕ ਵਾਰ ਕਿਹਾ ਸੀ, ਮਤਲਬ ਜਦੋਂ ਸੁਖਬੀਰ ਦਾ ਰਾਜ ਸੀ ਨਾ, ਤੂੰ ਕਿਸੇ ਢਾਬੇ ਦੇ ਮੂਹਰੇ ਖੜ ਕੇ ਕਹਿ ਦੋ ਇਹਦੇ ਵਿੱਚ ਵੀ ਸੁਖਬੀਰ ਨੇ ਹਿੱਸਾ ਪਾ ਲਿਆ, ਲੋਕ ਮੰਨ ਲੈਂਦੇ ਸੀ। ਇਹਨਾਂ ਤੇ ਬੇਵਿਸ਼ਵਾਸੀ ਐਡੀ ਹੋ ਗਈ ਲੋਕਾਂ ਨੂੰ, ਜੋ ਵੀ ਮਰਜ਼ੀ ਤੁਸੀਂ ਕਹਿ ਦੋ ਲੋਕ ਮੰਨ ਲੈਣਗੇ, ਤੇ ਇਹ ਕਿਸੇ ਦੀ ਵਿਆਖਿਆ ਨਹੀਂ ਦਿੰਦੇ। ਨਹੀਂ ਜੋ ਕੁਛ ਇੰਨਾ ਕੁਛ ਚੱਲਦਾ ਹੁੰਦਾ, ਅਗਲਾ ਕੋਈ ਨਾ ਕੋਈ ਵਿਆਖਿਆ ਦਿੰਦਾ ਵੀ ਇਹ ਗੱਲਾਂ ਗਲਤ ਨੇ, ਇਹ ਅਫਵਾਹਾਂ ਨੇ, ਇਹਨਾਂ ਤੋਂ ਬਚੋ, ਸਭ ਠੀਕ ਆ, ਕੋਈ ਇਹੋ ਜਿਹੀ ਗੱਲ ਨਹੀਂ। ਇਹ ਬੋਲਦੇ ਹੀ ਨਹੀਂ, ਮੁਟਕੀ ਮਾਰ ਲੈਂਦੇ ਨੇ। ਉਹ ਤਣਾਅ ਹੋ ਸਕਦਾ। ਤਣਾਅ ਕੀ ਆ? ਲੁੱਟ ਦਾ ਮਾਲ ਛਕਣ ਦਾ ਤਣਾਅ, ਇਸ ਤੋਂ ਵੱਧ ਕੁਛ ਨਹੀਂ। ਤੁਸੀਂ ਦੇਖੋ ਕਿੰਨੇ ਮੰਤਰੀ, ਅਹਿਮ ਮੰਤਰੀ ਇਹਨਾਂ ਦੇ, ਅਮਨ ਅਰੋੜਾ ਹੋਇਆ, ਕੁਲਦੀਪ ਧਾਲੀਵਾਲ ਹੋਇਆ, ਜਿਹਦੇ ਕੋਲ ਉਹ ਮਹਿਕਮੇ ਨੇ, ਮਾਲ ਮਹਿਕਮਾ ਹੋਇਆ, ਤੇ ਜੇ ਸਾਰਿਆਂ ਦੇ ਬਦਲਦੇ ਨੇ। ਜਦੋਂ ਬਦਲਦੇ ਨੇ ਫਿਰ ਕਿਹਨੂੰ ਦਿੰਦੇ ਨੇ ਇਹ ਦੇਖ ਲਓ, ਫਿਰ ਉਹਨਾਂ ਦੇ ਉੱਤੇ ਆਪਣੇ ਬੰਦੇ ਕਿਹੜੇ ਲਾਉਂਦੇ ਨੇ ਉਹ ਵੇਖ ਲਓ। ਉਹ ਇਹ ਤਣਾ ਤਣੀ ਹੈਗੀ ਆ, ਚੋਰਾਂ ਦੇ ਵਿੱਚ ਵੀ ਲੁੱਟ ਦਾ ਮਾਲ ਵੰਡਣ 'ਚ ਲੜਾਈ ਪੈ ਜਾਂਦੀ ਆ, ਉਹੀ ਜੀ ਲੜਾਈ ਤਣਾ ਤਣੀ ਇਹਨਾਂ 'ਚ ਆ।
ਨਹੀਂ, ਗੱਲਾਂ ਤਾਂ ਇਹ ਵੀ ਆ ਗਈਆਂ, ਕਹਿੰਦੇ ਕਿ ਮੁੱਖ ਮੰਤਰੀ ਪੰਜਾਬ ਦਾ ਬਦਲ ਦਿੱਤਾ ਜਾਣਾ, ਇੱਥੋਂ ਤੱਕ ਗੱਲਾਂ ਹੋਣ ਲੱਗ ਗਈਆਂ। ਇੰਦਰਬੀਰ ਨਿੱਜਰ ਦੀ ਸਿਕਿਉਰਿਟੀ ਕਹਿੰਦੇ ਅੰਦਰ ਖਾਤੇ ਵਧਾਉਣ ਲੱਗੇ ਆ ਜਾਂ ਵੱਧ ਗਈ ਹੈ, ਬਹੁਤ ਕੁਝ ਚੱਲਿਆ ਉਦੋਂ ਇੱਕ ਦੋ ਦਿਨਾਂ ਦੇ ਵਿੱਚ।
ਦੇਖੋ, ਜਦੋਂ ਪਹਿਲੀ ਵਾਰ ਇਹ ਹਸਪਤਾਲ ਗਿਆ ਉਦੋਂ ਇਹ ਗੱਲ ਗਈ ਸੀ ਵੀ ਸੰਦੀਪ ਪਾਠਕ ਇਹਦੇ ਕੋਲੇ ਗਿਆ, ਇਹਨੂੰ ਕਿਹਾ ਵੀ ਅਸਤੀਫਾ ਦੇ ਦਿਓ ਤੁਸੀਂ ਸਿਹਤ ਦੀ ਬਣਾ ਤੇ।
ਜੀ,
ਹੁਣ ਕਿਹਾ ਕਿ ਨਹੀਂ ਕਿਹਾ ਬਈ ਜੀ, ਹੁਣ ਇਹਦਾ ਸਬੂਤ ਕੀ ਆ? ਨਾ ਇਹਨਾਂ ਨੇ ਹਾਂ ਕਹੀ ਆ, ਨਾ ਨਾ ਕਹੀ ਆ। ਇਹਨੇ ਕਿਹਾ ਮੈਂ ਨਹੀਂ ਦਿੰਦਾ। ਉਦੋਂ ਮੈਂ ਕਿਹਾ ਸੀ ਵੀ ਜਿਹੜਾ ਸਤੌਜ ਵਾਲਾ ਨਾ ਮਹਿੰਦਰ ਮਾਸਟਰ ਦਾ ਮੁੰਡਾ ਪੌਣ ਭੁੱਕੜਾ, ਇਹਦੀ ਸੁੰਘਣ ਸ਼ਕਤੀ ਬਹੁਤ ਤੇਜ਼ ਆ, ਇਹਨੂੰ ਲਾਉਣਾ ਸੌਖਾ ਨਹੀਂ ਹੈ ਕਿਸੇ ਲਈ। ਨੰਬਰ 1, ਇਹਦੇ ਪਿੱਛੇ ਅਮਿਤ ਸ਼ਾਹ ਵੀ ਖੜਾ।
ਅੱਛਾ।
ਕਿਉਂਕਿ ਸਾਰੀ ਅਮਿਤ ਸ਼ਾਹ ਦੀਆਂ ਨੀਤੀਆਂ ਲਾਗੂ ਕਰਦਾ।
ਨਹੀਂ, ਤੁਸੀਂ ਇਹ ਬਹੁਤ ਵੱਡੀ ਗੱਲ ਕਹਿ ਰਹੇ ਹੋ।
ਉਹਨੂੰ ਇਹੋ ਜਿਹਾ ਮੁੱਖ ਮੰਤਰੀ ਨਹੀਂ ਬਣਾਉਣਾ।
ਮੈਂ ਬਿਲਕੁਲ ਸੋਚ ਸਮਝ ਕੇ ਕਹਿ ਰਿਹਾ ਜੀ।
ਹੂੰ
ਤੁਸੀਂ ਇਹ ਦੇਖੋ, ਭਾਜਪਾ ਸਰਕਾਰ ਦੀ ਸੁਖਬੀਰ ਬਾਦਲ ਨੇ ਕਿਹੜੀ ਨੀਤੀ ਦਾ ਵਿਰੋਧ ਕੀਤਾ ਅੱਜ ਤੱਕ?
ਹੂੰ ਹੂੰ
ਭਗਵੰਤ ਮਾਨ ਨੇ ਕਿਹੜੀ ਨੀਤੀ ਦਾ ਵਿਰੋਧ ਕੀਤਾ, ਮੈਨੂੰ ਦਿਖਾ ਦਿਓ।
ਹੂੰ
ਮੈਂ ਮੰਨ ਜੂ ਵੀ ਭਾਈ ਚਲੋ ਇੱਕ ਅੱਧਾ ਕੀਤਾ, 100% ਦੀ ਚਲੋ 80 ਆ, 70 ਆ, 60 ਮੰਨ ਲਓ, ਕਿਉਂਕਿ ਜੋ ਕੇਂਦਰ ਚਾਹੁੰਦਾ ਪੰਜਾਬ 'ਚ ਉਹੀ ਕਰ ਰਿਹਾ।
ਹੂੰ ਹੂੰ ਹੂੰ
ਤੁਸੀਂ ਜਿੰਨੇ ਸਰਕਾਰ ਦੇਖੋ, ਵਾਤਾਵਰਨ ਦਾ ਸਵਾਲ ਆ।
ਹੂੰ ਹੂੰ
ਆਪਣੇ ਗੁਰੂ ਸਾਹਿਬ ਨੇ ਤਾਂ ਕਿਹਾ ਨਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ।
ਜੀ।
ਕੇਂਦਰ ਨੇ ਇੱਕ ਸੋਧ ਕਰਤੀ ਵੀ ਪਾਣੀ ਗੰਧਲਾ ਕਰਨਾ ਕੋਈ ਜੁਰਮ ਨਹੀਂ,
ਹੂੰ ਹੂੰ
ਇਹਦਾ ਜੁਰਮਾਨਾ ਲਾਇਆ ਜਾ ਸਕਦਾ।
ਹੂੰ
ਸੀਚੇਵਾਲ ਨੇ ਵੀ ਚਿੱਠੀ ਲਿਖੀ ਵੀ ਇਹ ਗਲਤ ਆ,
ਹੂੰ
ਵਿਧਾਨ ਸਭਾ ਦੇ ਸੈਸ਼ਨ ਤੋਂ ਰੱਦ ਕਰਾਤਾ।
ਹੂੰ
ਹੁਣ ਕੱਲਾ ਜੁਰਮਾਨਾ ਲੱਗਦਾ।
ਹੂੰ
ਤੇ ਪੋਲਿਊਸ਼ਨ ਬੋਰਡ ਦਾ ਕੌਣ ਲਿਆ ਕੇ ਬਿਠਾਤਾ?
ਹੂੰ
ਦੇਖ ਲਓ, ਬਾਹਰਲਾ ਚੇਅਰਮੈਨ, ਸ਼ਾਇਦ ਉਹ ਬੀਬੀ ਆ, ਤੇ ਜਿਹੜੀ ਵੱਡੀ ਇੰਡਸਟਰੀ ਆ ਉਹਦਾ ਚੇਅਰਮੈਨ ਫੇਰ ਇਹਨਾਂ ਦਾ ਪੀਏ ਲਾਤਾ।
ਹੂੰ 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 ਹੂੰ
ਪਹਿਲਾਂ ਪੋਲਿਊਸ਼ਨ ਵਾਲੀਆਂ ਜਿਹੜੀ ਇੰਡਸਟਰੀ ਆ, ਕੱਲਾ ਜੂਨੀਅਰ ਹੈਨਰੀ ਉਹਦੇ ਖਿਲਾਫ ਬੋਲਿਆ, ਨਾ ਕਾਂਗਰਸ, ਨਾ ਅਕਾਲੀ, ਨਾ ਵਿਧਾਨ ਸਭਾ ਦੇ ਅੰਦਰ ਨਾ ਬਾਹਰ ਬੋਲੇ।
ਹੂੰ ਹੂੰ
ਤੇ ਉਹ ਕਰਤਾ। ਉਸ ਤੋਂ ਬਾਅਦ ਉਹ ਇੰਡਸਟਰੀਆਂ ਦਾ ਕਬਜ਼ਾ ਇਹਨਾਂ ਨੇ ਬਾਹਰਲਿਆਂ ਨੂੰ ਦੇਤਾ, ਪੋਲਿਊਸ਼ਨ ਬੋਰਡ ਦਾ ਚੇਅਰਮੈਨ ਵੀ ਬਣਾਤਾ, ਵੱਡੀ ਇੰਡਸਟਰੀ ਦਾ ਵੀ ਬਣਾਤਾ।
ਜੀ ਜੀ। ਹੂੰ
ਇਹ ਕੀ ਆ ਫਿਰ, ਮੈਨੂੰ ਇਹ ਦੱਸੋ, ਕੀ ਕਹੋਗੇ ਤੁਸੀਂ ਇਹਨੂੰ?
ਹੂੰ ਹੂੰ
ਪਹਿਲਾਂ ਰੇਰਾ ਸੀ ਸ਼ਹਿਰੀ ਵਿਕਾਸ ਦਾ, ਉਹਦਾ ਬਾਹਰੋਂ ਲਿਆ ਕੇ ਆਈਏਐਸ ਲਾਤਾ ਸੀ, ਫਿਰ ਉਹ ਬਦਲਤਾ, ਹੁਣ ਪਤਾ ਨਹੀਂ ਉਹਦੀ ਥਾਂ ਤੇ ਕਿਹੜਾ ਲਾਇਆ, ਕੋਈ ਪਤਾ ਵੀ ਨਹੀਂ ਲੱਗਦਾ ਨਾ ਜੀ।
ਹੂੰ ਹੂੰ ਜੀ ਜੀ ਜੀ।
ਜਦੋਂ ਅਸੀਂ ਹੁੰਦੇ ਸੀ ਨਾ ਜੀ ਮੁੱਖ ਮੰਤਰੀ ਦਫ਼ਤਰ 'ਚ, ਚਾਹੇ ਮੈਂ ਹੋਰ ਵਿਭਾਗ 'ਚ ਡਿਊਟੀ, ਉਦੋਂ ਅੰਦਰੋਂ ਖਬਰਾਂ ਵੀ ਲੀਕ ਹੋ ਜਾਂਦੀਆਂ ਸੀ ਕੋਈ ਨਾ ਕੋਈ।
ਹੂੰ ਹੂੰ ਹੂੰ
ਹੁਣ ਤਾਂ ਬਾਈ ਜੀ ਸਾਰਾ ਲੋਕ ਸੰਪਰਕ ਮਹਿਕਮਾ ਸੁਸਰੀ ਵਾਂਗੂ ਸੁੱਤਾ ਪਿਆ, ਬਾਕੀ ਅਫਸਰਸ਼ਾਹੀ ਸੁੱਤੀ ਪਈ ਆ।
ਹੂੰ ਹੂੰ
ਵੀ ਜੇ ਮੇਰੇ ਤੇ ਮਾੜੀ ਜਿਹੀ ਅੱਖ ਆ ਗਈ, ਤੁਹਾਨੂੰ ਪਤਾ ਪੜਾਂਗਾ ਕਰਨ ਵੇਲੇ ਤਾਂ ਮਿੰਟ ਨਹੀਂ ਲਾਉਂਦੇ।
ਹੂੰ ਹੂੰ
ਹੁਣ ਪੰਚਾਇਤ ਵਾਲਾ ਮਾਮਲਾ ਮੁੱਖ ਮੰਤਰੀ ਦੇ ਸਾਈਨ ਹੋਏ ਹੋਏ ਰਗੜ ਤੇ ਹੋ ਰਹੇ ਅਫਸਰ।
ਹਾਂ। ਨਹੀਂ, ਮਤਲਬ ਜਿਵੇਂ ਜਿਵੇਂ ਪਹਿਲਾਂ ਮੰਗਿਆ ਸੀ, ਜਿਵੇਂ ਤੁਸੀਂ ਕਹਿੰਦੇ ਹੋ ਕਿ ਪਹਿਲਾਂ ਵੀ ਹੋ ਸਕਦਾ ਕਿ ਮੰਗਿਆ ਗਿਆ ਹੋਵੇ ਅਸਤੀਫਾ, ਹੁਣ ਵੀ ਇਦਾਂ ਦੇ ਕਿਆਸ ਹੈਗੇ ਆ ਕਿ ਮੁੱਖ ਮੰਤਰੀ ਤੋਂ ਅਸਤੀਫਾ ਮੰਗਿਆ ਗਿਆ ਹੋ ਸਕਦਾ ਜੀ?
ਦੇਖੋ ਜੀ, ਕੁਛ ਨਹੀਂ ਕਹਿ ਸਕਦੇ। ਇੱਕ ਗੱਲ ਇਹ ਆ, ਮੈਂ ਤਾਂ ਕਿਹਾ ਵੀ ਇਹਨੂੰ ਲਾਹੁਣਾ ਸੌਖਾ ਨਹੀਂ, ਲਾਉਣਗੇ ਤਾਂ ਐਮਐਲਏ
ਹੂੰ ਹੂੰ ਹੂੰ
ਤੇ ਅਮਿਤ ਸ਼ਾਹ ਕੋਲ ਆਈ ਨਹੀਂ ਫਿਰ
ਹੂੰ
ਤੋ ਇਸ ਕਰਕੇ ਵੀ ਸੌਖੀ ਗੱਲ ਨਹੀਂ ਹੈ। ਹੋਰ ਚੱਲੀ ਹੋਵੇ ਗੱਲ ਹੋ ਸਕਦਾ, ਪਰ ਸਾਹਿਬ ਸਿੰਘ ਜੀ, ਮੈਨੂੰ ਇਹ ਦੱਸੋ, ਚਲੋ ਮੰਨ ਲੈਂਦੇ ਆਪਾਂ ਵੀ ਬਦਲਣਗੇ, ਲਿਆਉਣਗੇ ਕਿਹਨੂੰ?
ਮਾਲੀ ਸਾਹਿਬ, ਅਚਾਨਕ ਮੁੱਖ ਮੰਤਰੀ ਦੇ ਨਾਲ ਨਾ ਅਚਾਨਕ ਮੁੱਖ ਮੰਤਰੀ ਜੀ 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 ਜੀ। ਹੂੰ ਹੂੰ
ਆਪਾਂ ਕਹਿ ਦੋ ਜੀ ਸਪੀਕਰ ਦੀ ਵਧਾਤੀ, ਉਦੋਂ ਸਿਕਿਉਰਿਟੀ ਦੀ ਅਮਨ ਅਰੋੜਾ ਦੀ ਵਧਾਤੀ।
ਹੂੰ
ਅਮਨ ਅਰੋੜਾ ਤੇ ਚੀਮਾ ਠੀਕ ਆ, ਹਰ ਇੱਕ ਬੰਦੇ ਤੇ ਗੁਣ ਔਗਣ ਹੁੰਦੇ ਆ, ਪਰ ਉਹ ਜਿਹਨੂੰ ਭੀੜ ਇਕੱਠੀ ਕਰਨ ਵਾਲੇ ਤਾਂ ਹੈ ਨਹੀਂ, ਚੁਟਕਲੇ ਸੁਣਾਉਣ ਵਾਲੇ ਤਾਂ ਹੈ ਨਹੀਂ, ਗੱਲ ਨੂੰ ਭੜਕਾਉਣ ਵਾਲੇ ਤਾਂ ਹੈ ਨਹੀਂ।
ਹੂੰ ਹੂੰ ਜੀ।
ਠੀਕ ਆ, ਚੀਮਾ ਲੱਗ ਗਿਆ ਕਾਫੀ ਝੂਠ ਬੋਲਣਾ ਉਹ ਸਿਸਟਮ ਦੇ ਵਿੱਚ ਆ ਕੇ, ਕਿਉਂਕਿ ਉਹ ਵਿੱਤ ਮੰਤਰੀ ਆ, ਵਿੱਤ ਦਾ ਧੂੰਆਂ ਨਿਕਲਿਆ ਪਿਆ।
ਹੂੰ ਹੂੰ
ਜਾਂ ਅਮਨ ਅਰੋੜਾ ਵੀ ਲੱਗ ਗਿਆ ਕਰਾਉਣ, ਕਿਉਂਕਿ ਇਹ ਅੱਜ ਮੈਂ ਇਹ ਵੀ ਇੰਟਰਵਿਊ ਸੁਣੀ ਆ, ਇਹ ਬਸ ਠੀਕ ਹੋ ਕੇ ਮੈਂ ਆਇਆ ਤੁਹਾਡੇ ਕੋਲ।
ਹੂੰ ਅੱਛਾ।
ਮੇਰਾ ਨਹੀਂ ਜੀ ਕਹਿੰਦਾ ਲੋਕਾਂ ਬਿਨਾਂ ਸਰਦਾ।
ਹੂੰ
ਹਾਂ, ਬਿਲਕੁਲ ਸਹੀ ਗੱਲ ਆ, ਕਿਉਂਕਿ ਚੁਟਕਲੇ ਤਾਂ ਲੋਕਾਂ ਨਾਲ ਸੁਣਾਏ ਜਾਣਗੇ, ਗੱਲ ਤਾਂ ਲੋਕਾਂ ਕੋਲ ਹੀ ਬਦਲੀ ਜਾਊ।
ਹੂੰ ਹੂੰ ਹੂੰ
ਮਹਾ ਤੂੰ ਲੋਕਾਂ ਬਿਨਾਂ ਨਹੀਂ ਸਾਰ ਸਕਦਾ, ਇਹ ਤਾਂ ਗੱਲ ਤੇਰੀ ਸੱਚੀ ਆ, ਪਰ ਤੂੰ ਦਫ਼ਤਰ ਬਿਨਾਂ ਵੀ ਸਾਰ ਸਕਦਾ, ਤੂੰ ਹਰੇ ਪੈਨ ਦੀ ਵਰਤੋਂ ਕੀਤੇ ਬਿਨਾਂ ਵੀ ਸਾਰ ਸਕਦਾ।
ਹੂੰ
ਤੇ ਤੂੰ ਸਾਰਦਾ, 4-4 ਮਹੀਨੇ ਮੀਟਿੰਗ ਨਹੀਂ ਹੁੰਦੀ, ਜਿਨ੍ਹਾਂ ਨੂੰ ਮੀਟਿੰਗਾਂ ਦਿੰਦਾ ਮੁਲਾਜ਼ਮਾਂ ਨੂੰ, ਮਤਲਬ 13-13 ਵਾਰ ਮੀਟਿੰਗਾਂ ਪੋਸਟਪੋਨ ਹੋ ਗਈਆਂ।
ਹੂੰ ਹੂੰ
ਹੁਣ ਤਾਂ ਜਿਹੜਾ ਅਧੀਨ ਸੇਵਾਵਾਂ ਬੋਰਡ ਆ, ਉਹ ਨਹੀਂ ਪਤਾ ਲੱਗਦਾ ਦੂਜੇ ਦਿਨ ਇੰਨੀ ਭਰਤੀ ਰੱਦ, ਇੰਨੀ ਭਰਤੀ ਰੱਦ, ਇੰਨੀ ਭਰਤੀ ਰੱਦ, ਹੁਣ ਤਾਂ ਇਹ ਫੈਸਲੇ ਹੋ ਰਹੇ ਨੇ।
ਹੂੰ
ਉਹ ਇਸ ਕਰਕੇ ਠੀਕ ਹੈ, ਇਹਨਾਂ ਦਾ ਬਾਬਾ ਆਦਮ ਨਿਰਾਲੀ ਆ ਜੀ, ਕੁਛ ਵੀ ਕਹਿ ਦੋ।
ਹੂੰ
ਇਹਨਾਂ ਦਾ ਹਾਲ ਇਹ ਆ, ਜਿਵੇਂ ਕਹਿੰਦੇ ਹੁੰਦੇ ਦੋ ਪੰਜਾਂ ਵਿਸਰ ਗਈਆਂ ਸਦਕੇ ਮੇਰੀ ਢੂਹੀ ਦੇ, ਜਾਂ ਜਿਵੇਂ ਕਹਿੰਦੇ ਹੁੰਦੇ ਆ ਸ਼ਰਮਾ ਦੀ ਡੁੱਲ ਗਈ ਦਾਲ, ਜਾਂ ਜਿਹਨੇ ਲਾਤੀ ਲੋਈ ਉਹਦਾ ਕਰ ਲੂ ਕੀ ਕਰ ਲੂ ਕੋਈ।
ਜੀ
ਇਹ ਤਾਂ ਹਾਲਤ ਬਣੀ ਹੋਈ ਆ।
ਜੀ।
ਤੁਸੀਂ ਦੇਖੋ, ਕੋਈ ਮੰਤਰੀ ਬੋਲਦਾ ਕਿਸੇ ਗੱਲ ਬਾਰੇ, ਕੋਈ ਬਿਆਨ ਦਿੰਦਾ?
ਜੀ।
ਕੁਲਦੀਪ ਧਾਲੀਵਾਲ ਵਿਚਾਰਾ ਉਹ ਜਿਹੜਾ ਝਿੜਕ ਕੇ ਲਾਹਾ ਹੋਇਆ, ਉਹ ਤੁਰਿਆ ਫਿਰਦਾ, ਬਾਕੀ ਠੀਕ ਆ।
ਜੀ। ਨਹੀਂ, ਮੈਂ ਅੰਤ ਵਿੱਚ ਜੇ ਮਾਲੀ ਸਾਹਿਬ, ਮੈਂ ਜ਼ਰੂਰ ਤੁਹਾਨੂੰ ਇਹ ਪੁੱਛਣਾ ਚਾਹੁੰਦਾ, ਕਿਉਂਕਿ ਜਦ ਦੀ ਤੁਸੀਂ ਇਹ ਗੱਲ ਕੀਤੀ ਹੈ, ਮੁੱਖ ਮੰਤਰੀ ਦਾ ਨਾਮ ਤੁਸੀਂ ਅਮਿਤ ਸ਼ਾਹ ਦੇ ਨਾਲ ਜਿਹੜੇ ਲਾਇਆ, ਮੈਂ ਉਦੋਂ ਦਾ ਹੀ ਹੈਰਾਨ ਆ ਇਸ ਗੱਲ ਦੇ ਉੱਤੇ। ਕਿਤੇ ਨਾ ਕਿਤੇ ਭਵਿੱਖ ਦੀ ਵੀ ਝਾਤ ਪੈ ਰਹੀ ਹੈ ਤੁਹਾਡੀ ਇਸ ਗੱਲ ਤੋਂ।
ਬਿਲਕੁਲ ਜੀ, ਜਿਹੜੀ ਇਹ ਨੀਤੀ ਲਾਗੂ ਕਰ ਰਿਹਾ ਨਾ ਪੰਜਾਬ 'ਚ, ਤੁਸੀਂ ਦੇਖੋ ਕਿਸਾਨਾਂ ਦੀ ਲੜਾਈ ਉਹਨਾਂ ਨੇ ਆਪਦੇ ਗਲੋਂ ਲਾਹ ਕੇ ਇਹਦੇ ਗਲ ਪਾ ਦਿੱਤੀ ਨਾ। ਕੱਲੀ ਉਹ ਲੜਨੀ ਆਈ, ਫੇਰ ਪੂਲਿੰਗ, ਲੈਂਡ ਪੂਲਿੰਗ 63,000 ਏਕੜ, ਕੋਈ ਛੋਟੀ ਗੱਲ ਆ? ਹੁਣ ਜ਼ਮੀਨਾਂ ਸ਼ਾਮਲਾਤ ਜ਼ਮੀਨਾਂ ਤੇ ਜੇ ਪਿੰਡਾਂ ਦੀਆਂ ਸ਼ਾਮਲਾਤ ਜ਼ਮੀਨਾਂ ਅਕਵਾਇਰ ਕਰ ਲਈਆਂ ਸਰਕਾਰ ਨੇ, ਪਹਿਲੀ ਗੱਲ ਤਾਂ ਪਿੰਡ ਦਾ ਵਿਕਾਸ ਕਿਵੇਂ ਹੋ, ਆਮਦਨ ਦਾ ਸਾਧਨ ਕੀ ਆ? ਇੱਕ ਤਾਂ ਉਹਦੀ ਨਾਲ ਦੀ ਨਾਲ ਇਹ 30% ਸਰਕਾਰ ਲੈ ਜਾਂਦੀ ਆ ਉਹ ਪਿੰਡ ਦੀ ਆਮਦਨ ਚੋਂ, ਠੇਕੇ ਚੋਂ। ਗਰੀਬਾਂ ਦਾ 1/3 ਹਿੱਸਾ ਜਾਊ ਨਾਲ, ਜਿਹੜੇ ਸਸਤੇ ਭਾਅ ਠੇਕਾ ਤੇ ਲੈ ਲੈਂਦੇ ਨੇ, ਪਿੰਡ ਦਾ ਕੀ ਬਣੂ ਫਿਰ? ਉਹੀ ਹੈ ਨਾ, ਖੇਤ ਖਤਮ ਪੰਜਾਬ ਖਤਮ ਖੇਤ ਖਤਮ ਲੈਂਡ ਪੂਲਿੰਗ ਰਾਹੀਂ, ਖੇਤ ਖਤਮ ਹੜ੍ਹਾਂ ਰਾਹੀਂ, ਖੇਤ ਖਤਮ ਸ਼ਾਮਲਾਤਾਂ ਰਾਹੀਂ।
ਜੀ।
ਫੇਰ ਤੁਹਾਡੇ ਇੰਨੇ 500 ਗਜ ਦਾ ਪਲਾਟ ਆ, ਚਾਹੇ 40 ਮੰਜ਼ਿਲਾ ਬਣਾ ਲਓ। ਚਲੋ ਕਿਸੇ ਗੱਲ ਬਾਰੇ ਸੋਚੇ ਸਮਝੇ ਬਿਨਾਂ ਐਲਾਨ ਕੀਤੇ ਨੇ। ਅੱਜ ਵੀ ਹੜ੍ਹਾਂ ਦੀ ਮੀਟਿੰਗ ਮੈਂ ਭਗਵੰਤ ਮਾਨ ਦੀ ਸੁਣੀ ਆ, ਐਲਾਨ ਨੇ ਹੋਊਗਾ ਕੀ? ਹੁਣ ਕਹਿੰਦਾ ਜਿਸਕਾ ਖੇਤ ਉਸੀ ਕੀ ਰੇਤ। ਮੈਂ ਨਾ ਉਹ ਚੀਫ ਇੰਜੀਨੀਅਰ ਆ।
ਉਹਦੀ ਇੰਟਰਵਿਊ ਸੁਣ ਰਿਹਾ ਸੀ ਡੋਂਟ ਦੀ, ਉਹ ਕਹਿੰਦਾ ਦਰਿਆਵਾਂ ਦੇ ਆਪਦੇ ਨਾਂ ਕੋਈ ਜ਼ਮੀਨ ਨਹੀਂ, ਸਾਰੀ ਜ਼ਮੀਨ ਲੋਕਾਂ ਦੀ ਆ ਇੱਕ ਪਾਸੇ ਛੱਡਤੀ, ਦੂਜੇ ਪਾਸੇ ਕਟਾ ਪਾ ਲਿਆ।
ਜੀ।
ਚਲੋ ਇੱਕ ਵੱਖਰਾ ਸਵਾਲ ਆ ਵੀ ਇਹ ਫੈਸਲੇ ਕੀ ਨੇ, ਇਹਨਾਂ ਦਾ ਅਸਰ ਕੀ ਪਊ, ਉਹ ਆਪਾਂ ਉਧਰਲੇ ਪਾਸੇ ਨਹੀਂ ਜਾਂਦੇ। ਪਰ ਮੁੱਖ ਮੰਤਰੀ ਨੂੰ ਲਾਹੁਣ ਦੀ ਗੱਲ ਆ, ਮੰਤਰੀ ਮੰਡਲ 'ਚ ਵਾਧਾ ਕਰਨ ਦੀ ਗੱਲ ਆ, ਇਹ ਬਾਈ ਜੀ ਉੱਠ ਦਾ ਬੁੱਲ ਜਾਂ ਲਟਕਾ ਦਿੰਦੇ ਨੇ। ਮੇਰੇ ਵਰਗੇ ਸੋਚਦੇ ਰਹਿੰਦੇ ਨੇ ਵੀ ਕੀ ਪਤਾ ਦਾਏ ਲੱਗ ਜੇ।
ਠੀਕ ਹੈ, ਠੀਕ ਹੈ ਮਾਲੀ ਸਾਹਿਬ, ਤੁਸੀਂ ਸਮਾਂ ਦਿੱਤਾ, ਬਹੁਤ ਸ਼ੁਕਰੀਆ। ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਸਤਿ ਸ੍ਰੀ ਅਕਾਲ।